ਸ਼੍ਰੀ ਭਗੀਰਥ ਮੀਨਾ IPS SSP ਸਾਹਿਬ ਮਾਨਸਾ ਅਤੇ ਸ਼੍ਰੀ DSP Manjeet Singh sub division Sardulgarh ਤੇ Punjab ਸਰਕਾਰ ਵੱਲੋਂ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਅਸੀਂ ਕੱਲ੍ਹ ਸਰਦਾਰ ASA Gurtej Singh ਸਾਡੇ ਜੋ ਗਸ਼ਤ ਦੌਰਾਨ ਉਹਨਾਂ ਨੂੰ ਪਤਾ ਲੱਗਿਆ, ਇੱਕ ਬੰਦਾ ਪਹਿਲਾਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਚਿੱਟੇ ਦਾ ਵਪਾਰ ਕਰਦੇ ਨੇ, ਤਾਂ ਇਹਨਾਂ ਨੇ ਉੱਥੇ ਦੋ ਬੰਦਿਆਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਪਾਸੋਂ 40 ਗ੍ਰਾਮ ਚਿੱਟਾ ਬਰਾਮਦ ਕਰਾਇਆ ਇਹਨਾਂ।
ਸਰ, ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜੇ ਚਿੱਟੇ ਦੇ ਨਾਲ ਜੁੜੇ ਹੋਏ ਵਿਅਕਤੀ ਤੁਸੀਂ ਫੜ ਰਹੇ ਹੋ, ਪੁਲਿਸ ਦੀ ਮਤਲਬ ਵੱਡੀ ਇੱਕ ਉਪਲਬਧੀ ਕਹਿ ਸਕਦੇ ਹਾਂ, ਕੀ ਕਹਿਣਾ ਚਾਹੋਗੇ?
ਦੇਖੋ, Punjab ਪੁਲਿਸ ਜੋ ਸਾਡੇ ਜ਼ਿਲ੍ਹਾ ਪੁਲਿਸ ਹੈ ਮਾਨਸਾ, ਇਸ ਜੋ ਵੀ ਨਸ਼ਿਆਂ ਦੇ ਵਿਰੁੱਧ ਚੱਲ ਰਹੀ ਹੈ, ਕਿਉਂਕਿ ਅਸੀਂ ਜਿਹੜਾ ਨਸ਼ਿਆਂ ਨੂੰ ਠੱਲ੍ਹ ਪਾਉਣ ਵਾਸਤੇ ਹਰ 24 ਘੰਟੇ ਅਸੀਂ ਸਤਰਕ ਹਾਂ ਇਹਦੇ ਵਿੱਚ, ਔਰ ਸਾਡੇ ਬਾਹਰ ਅਲੱਗ-ਅਲੱਗ ਸਿਵਲ ਦੇ ਵਿੱਚ ਪੁਲਿਸ ਅਤੇ ਹੋਰ ਵੀ ਸਤਰਕ ਹੋ ਕੇ ਚੱਲ ਰਹੀ ਹੈ ਕਿ ਜਿੱਥੇ ਵੀ ਕੋਈ ਨਸ਼ਾ ਦਾ ਸਾਨੂੰ ਪਤਾ ਲੱਗਦਾ ਉਸ ਏਰੀਏ ਜਾ ਕੇ ਅਸੀਂ ਨਸ਼ਾ ਫੜਦੇ ਹਾਂ। ਅਤੇ ਕੱਲ੍ਹ ਵੀ ਜੋ ਫੜਿਆ, ਤੁਹਾਨੂੰ ਦੱਸਿਆ ਵੀ ਉਹਨਾਂ ਦੇ ਵਿੱਚੋਂ ਇੱਕ ਹੈਗਾ ਸੁਰਿੰਦਰ ਸਿੰਘ ਛਿੰਦਾ ਅਤੇ ਵਿਕਾਸ, ਇੱਕ ਹੈਗਾ ਵਿਕਾਸ ਕੁਮਾਰ, ਜਿਨ੍ਹਾਂ ਤੋਂ ਲੈ ਕੇ ਆਏ ਸੀ ਇੱਕ ਪੰਕਜ ਕੁਮਾਰ। ਪਹਿਲਾਂ ਪੰਕਜ ਅਤੇ ਸੁਰਿੰਦਰ ਛਿੰਦਾ ਨੂੰ ਫੜਿਆ ਸੀ ਅਸੀਂ, ਇਹਨਾਂ ਪਾਸੋਂ 40 ਗ੍ਰਾਮ ਚਿੱਟਾ ਬਰਾਮਦ ਕਰਾਇਆ ਔਰ ਫਿਰ ਅੱਗੇ ਜਿਨ੍ਹਾਂ ਤੋਂ ਲੈ ਕੇ ਆਏ ਸੀ ਅਸੀਂ ਬੈਕਫੁੱਟ 'ਤੇ ਜਾ ਕੇ ਉਹਦੇ 'ਚ ਵਿਕਾਸ ਕੁਮਾਰ ਨੂੰ ਅਸੀਂ ਉਸ ਨੂੰ ਵੀ ਗ੍ਰਿਫਤਾਰ ਵਾਸਤੇ ਸਾਡੇ ਯਤਨ ਜਾਰੀ ਹੈ, ਬਸ ਉਹਨੂੰ ਅੱਜ ਕੱਲ੍ਹ ਦੇ ਵਿੱਚ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਕੋਈ ਇਹਨਾਂ ਦਾ ਪਹਿਲਾਂ ਬੈਕਗ੍ਰਾਉਂਡ ਤੇ ਵੀ ਪਹਿਲਾਂ ਪਰਚਾ ਵਗੈਰਾ ਕੋਈ ਦਰਜ ਹੈਗੀ ਹੈ ਜੀ ਇਹਨਾਂ ਦੇ?
ਕਿੱਥੋਂ ਦੇ ਰਹਿਣ ਵਾਲੇ ਜੀ?
ਨਹੀਂ, ਇਹ ਜਿਹੜੀ ਪੁੱਛਗਿੱਛ ਦੌਰਾਨ ਗੱਲ ਸਾਹਮਣੇ ਆਈ ਹੈ, ਫਿਲਹਾਲ ਤਾਂ ਇਹ ਥੋੜ੍ਹੇ ਦਿਨਾਂ ਤੋਂ ਲੱਗੇ ਸੀ, ਇਹ ਨਵਾਂ ਕੰਮ ਇਹਨਾਂ ਨੇ ਸ਼ੁਰੂ ਕੀਤਾ ਸੀ ਉਹਨੇ ਅਤੇ ਪਰ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਵਿੱਚ ਦੇਖ ਰਹੇ ਹਾਂ, ਜੇ ਕੋਈ ਹੋਰ ਗੱਲ ਸਾਹਮਣੇ ਆਊ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ 'ਚ ਫਿਰ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਦੋਨੋਂ sardulgarh ਦੇ ਰਹਿਣ ਵਾਲੇ ਨੇ ਜੀ। ਜਿਹੜਾ ਤੀਸਰਾ ਵਿਕਾਸ ਕੁਮਾਰ ਆ, ਉਹ ਝੰਡਾ ਖੁਰਦ ਦਾ ਰਹਿਣ ਵਾਲਾ ਜੀ।
ਸਰ, ਨਸ਼ੇ ਨਾਲ ਜੁੜੇ ਇਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਜਿਹੜੇ ਵੀ ਨਸ਼ੇ ਨਾਲ ਜੁੜੇ ਹੋਏ ਨੇ, ਜਿਹੜੇ ਨਸ਼ਾ ਵੇਚਦੇ ਨੇ, ਅਸੀਂ ਇਹਨਾਂ ਨੂੰ ਇੱਕ ਤਾੜਨਾ ਕਰਾਂਗੇ ਕਿ ਜੇਕਰ ਕਿਤੇ ਸਾਨੂੰ ਇਹ ਮਿਲਦਾ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਊਗਾ, ਔਰ ਜਿਹੜੇ ਨਸ਼ਾ ਕਰ ਰਹੇ ਨੇ ਉਹ ਨਸ਼ਾ ਛੱਡਣ, ਪਰ ਜੇਕਰ ਉਹ ਸਾਥੋਂ ਕੋਈ ਹੈਲਪ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਦਾ ਨਸ਼ਾ ਛੁਡਾਉਣ ਵਾਸਤੇ ਜੋ ਹੋ ਸਕਦੇ ਐਫਰਟ ਕਰਾਂਗੇ, ਉਹਨਾਂ ਨੂੰ ਦਾਖਲ ਵੀ ਕਰਾਵਾਂਗੇ, ਦਵਾਈ ਦਵਾਉਣੀ ਦਵਾਈ ਵੀ ਦਵਾਵਾਂਗੇ। ਅਸੀਂ ਪੁਲਿਸ ਦੋਨੋਂ ਤਰਫ ਹੀ ਅਸੀਂ ਇੱਕ ਸੋਸ਼ਲ ਵਰਕ ਵੀ ਕਰਨਾ ਚਾਹੁੰਦੇ ਹਾਂ ਔਰ ਕਰ ਵੀ ਰਹੇ ਹਾਂ। ਅਸੀਂ ਜਿਹੜਾ ਵੀ ਕੋਈ ਜੇ ਕੋਈ ਕਰਨਾ ਨਸ਼ਾ, ਉਹਦਾ ਨਸ਼ਾ ਛੁਡਾਉਂਦੇ ਹੈਗੇ ਅਤੇ ਦਾਖਲ ਵੀ ਕਰਾਉਂਦੇ ਉਹਨੂੰ।